ਥੋੜਾ ਬਿਟ ਆਮ ਨੂੰ ਪਤਾ ਉਹ ਹੋਰ ਯਾਰ ਮੰਤਲ ਆ ਗਿਆ ਆਜਾ ਆਜਾ ਹਰ ਕੋਈ ਅੱਗੇ ਮੁੱਕਾ ਕਰਾ ਲਾ ਲੈ ਲਾਈਟ ਲਵਾ ਲਾਈਟ ਨਹੀਂ ਪਈ ਜਿਵੇਂ ਸੋ ਅੱਜ ਵੀ ਦੇਖੋ ਬਹੁਤ ਵੱਡੀ ਖੁਸ਼ੀ ਹੈ ਮੈਂ ਅਕਾਲਪੁਰਖ ਦਾ ਸ਼ੁਕਰਾਨਾ ਕਰਦਾ ਜਿਹੜੀ ਦੇਸ਼ ਦੀ ਸਾਡੀ ਸਭ ਤੋਂ ਵੱਡੀ ਅਦਾਲਤ ਹੈ ਸੁਪਰੀਮ ਕੋਰਟ ਉਹਦੇ ਜੱਜ ਸਾਹਿਬਾਨ ਦਾ ਧੰਨਵਾਦ ਕਰਦਾ ਕਿ ਜਿਹੜੇ ਝੂਠੇ ਕੇਸ ਦੇ ਵਿੱਚ ਸਰਦਾਰ ਬਿਗਨ ਸਿੰਘ ਮਜੀਠੀਆ ਨੂੰ ਬਦਲਾ ਖੋਰੀ ਦੀ ਰਾਜਨੀਤੀ ਤਹਿਤ ਫਸਾਇਆ ਗਿਆ ਸੀ ਤੱਕ ਇਹਨਾਂ ਅਦਾਲਤ ਨੇ ਬੜਾ ਵੱਡਾ ਫੈਸਲਾ ਕਰਕੇ ਤੇ ਉਹਨਾਂ ਨੂੰ ਵੰਡੀ ਰਾਹ ਦਿੱਤੀ ਅੰਮ੍ਰਿਤੋ ਖੁਸ਼ੀ ਹੈ ਕਿ ਅੱਜ 7 ਮਹੀਨੇ ਬਾਅਦ ਬੜੀ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਹੋਏ ਜੇਲ੍ਹ ਤੋਂ ਬਾਹਰ ਆ ਰਹੇ ਆਂ ਔਰ ਆਸ ਹੈ ਕਿ ਤਗੜੇ ਹੋ ਕੇ ਡਟ ਕੇ ਫੇਰ ਸਰਕਾਰ ਦੇ ਖਿਲਾਫ ਸਰਕਾਰ ਦੀਆਂ ਮਾੜੀਆਂ ਨੀਤੀਆਂ ਦੇ ਖਿਲਾਫ ਡਟ ਕੇ ਜਿਹੜਾ ਜੂਝਣਗੇ ਜੀਮਾ ਸਾਹਿਬ ਸਰਕਾਰ ਦੀ ਗੱਲ ਕੀਤੀ ਹੈ ਅੱਜ ਸੀਐਮ ਪ੍ਰੋਮੋਦ ਪਾਜੀ ਵੱਲੋਂ ਇੱਕ ਤਾਂ ਜੀ ਦੱਸਿਆ ਗਿਆ ਉਸ ਦੇਖੋ ਜਿਹੜਾ ਸੀਐਮ ਸਾਹਿਬ ਨੇ ਜਿਹੜੇ ਅਰਾਧਾ ਸੋਮੀ ਵਾਲੇ ਬਾਬਾ ਜੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਸਾਹਿਬ ਦੇ ਬਾਰੇ ਚ ਜਿਹੜਾ ਤੰਜ ਕੱਸਿਆ ਉਹ ਬਹੁਤ ਬੰਦਪਕ ਸਾਡੇ ਖਿਲਾਫ ਕੁਝ ਕਹਿ ਲੈਣ ਕੋਈ ਫਰਕ ਨਹੀਂ ਪੈਂਦਾ ਕਿਸੇ ਹੋਰ ਰਾਜਨੀਤਿਕ ਲੀਡਰ ਦੇ ਖਿਲਾਫ ਅਗਰ ਉਹ ਕੁਝ ਬੋਲਦੇ ਆ ਕੋਈ ਫਰਕ ਨਹੀਂ ਪਰ ਦੇਸ਼ ਦੀ ਇੱਕ ਵੱਡੀ ਧਾਰਮਿਕ ਸ਼ਖਸੀਅਤ ਜਿਹੜੀ ਹਮੇਸ਼ਾ ਨਿਰਵਿਵਾਦ ਰਹੀ ਹੈ ਜਿਨ੍ਹਾਂ ਨੇ ਕਦੀ ਵੀ ਰਾਜਨੀਤੀ ਦੀ ਗੱਲ ਜਿਹੜੀ ਐ ਕਦੀ ਵੀ ਕਿਤੇ ਮੀਡੀਆ ਦੇ ਵਿੱਚ ਆ ਕੇ ਹੋਰ ਕਿਤੇ ਨਹੀਂ ਕੀਤੀ। ਅਗਰ ਜੇਲ੍ਹ ਦੇ ਵਿੱਚ ਮੁਲਾਕਾਤ ਕਰਨ ਤੋਂ ਬਾਅਦ ਸਾਰੇ ਹਾਲਾਤਾਂ ਨੂੰ ਦੇਖਣ ਤੋਂ ਬਾਅਦ ਉਹਨਾਂ ਨੇ ਸਚਾਈ ਦੇ ਦੋ ਲਫ਼ਜ਼ ਕਹੇ। ਤੇ ਮੁੱਖ ਮੰਤਰੀ ਸਾਹਿਬ ਨੂੰ ਹਲੀਮੀ ਦੇ ਨਾਲ ਉਹ ਸਵੀਕਾਰ ਕਰਨੇ ਚਾਹੀਦੇ। ਉਹਦੇ ਤੋਂ ਕੁਝ ਨਾ ਕੁਝ ਸਿੱਖਣਾ ਚਾਹੀਦਾ ਸੀ। ਪਰ ਜਿਹੜੀ ਭਾਸ਼ਾ ਮੁੱਖ ਮੰਤਰੀ ਸਾਹਿਬ ਨੇ ਇੱਕ ਵੱਡੀ ਧਾਰਮਿਕ ਸਖਸ਼ੀਅਤ ਦੇ ਬਾਰੇ ਚ ਵਰਤੀ ਹੈ ਉਹ ਬਹੁਤ ਬੰਦਪਕੀ ਹੈ ਮੈਂ ਤਾਂ ਹੁਣ ਵੀ ਉਹਨਾਂ ਨੂੰ ਬੇਨਤੀ ਕਰਦਾ ਵੀ ਸਾਡੇ ਖਿਲਾਫ ਬੇਸ਼ੱਕ ਚਾਰ ਬਿਆਨ ਦੇ ਲੋ ਮਜੀਠਾ ਸਾਹਿਬ ਦੇ ਖਿਲਾਫ 10 ਦੇ ਲੋ ਪਰ ਉਹ ਜਿਹੜੀ ਤੁਸੀਂ ਗਲਤੀ ਕੀਤੀ ਹੈ ਤੁਹਾਨੂੰ ਆਪਣਾ ਟਵੀਟ ਵਾਪਸ ਲੈਣਾ ਚਾਹੀਦਾ ਸਾਡਾ ਦੇਸ਼ ਜਿਹੜਾ ਸਾਡੀ ਜਿਹੜੇ ਸੰਸਕਾਰ ਨੇ ਜੋ ਸਾਡਾ ਇਤਿਹਾਸ ਹੈ ਸਾਡੇ ਇਤਿਹਾਸ ਦੇ ਵਿੱਚ ਜਦੋਂ ਵੀ ਕਿਤੇ ਜ਼ਬਰ ਜ਼ੁਲਮ ਹੋਇਆ ਤੇ ਸਾਡੇ ਗੁਰੂ ਸਾਹਿਬਾਨਾਂ ਨੇ ਇਥੋਂ ਤੱਕ ਕਿ ਅੱਗੇ ਆ ਕੇ ਆਪ ਜ਼ੁਲਮ ਦਾ ਟੱਕਰਾ ਬੜੇ ਜਿਹੜੀ ਹੈ ਦਲੇਰੀ ਨਾਲ ਬਹਾਦਰੀ ਨਾਲ ਔਰ ਬਹੁਤ ਕੁਝ ਕਹਿ ਕੇ ਸਖਤ ਲਫ਼ਜ਼ਾਂ ਦੇ ਵਿੱਚ ਆਪ ਕੀਤਾ ਤੇ ਅਗਰ ਅੱਜ ਧਾਰਮਿਕ ਸਖਸ਼ੀਤਾ ਗੁਰੂ ਸਾਹਿਬਾਨ ਦੇ ਜੀਵਨ ਤੋਂ ਸੇਧ ਲੈ ਕੇ ਸੱਚ ਨਹੀਂ ਬੋਲਣਗੀਆਂ ਤੇ ਫਿਰ ਹੋਰ ਕੌਣ ਸੱਚ ਬੋਲੂਗਾ ਇਹ ਤਾਂ ਸਾਰਿਆਂ ਨੂੰ ਸੇਧ ਲੈਣੀ ਚਾਹੀਦੀ ਆ ਪਰ ਇਹ ਪੰਚਾਇਤ ਦੇ ਵਿੱਚ ਬਜ਼ੁਰਗ ਜਿਹੜਾ ਕੋਈ ਬੈਠੇ ਆ ਉਹ ਆਪਣੀ ਜ਼ਿੰਮੇਵਾਰੀ ਸਮਝਦੇ ਜਦੋਂ ਸੱਚ ਬੋਲਦੇ ਤੇ ਕੀ ਤੁਸੀਂ ਉਹਨਾਂ ਤੇ ਦੋਸ਼ ਲਾਓਗੇ ਉਹਨਾਂ ਤੇ ਤੰਜ ਕੱਸੋਗੇ ਇਸ ਕਰਕੇ ਚਾਹੀਦਾ ਸੀ ਕਿ ਸਰਕਾਰ ਇਨਟਰੋਸਪੈਕਸ਼ਨ ਕਰਦੀ ਆਪਣੇ ਅੰਦਰ ਝਾਤੀ ਮਾਰਦੀ ਪਰ ਬਹੁਤ ਹੀ ਮੈਂ ਸਮਝਦਾ ਕਿ ਮਾੜਾ ਕੰਮ ਹੋਇਆ ਕਿ ਕੱਲ ਵਿੱਤ ਮੰਤਰੀ ਸਾਹਿਬ ਨੇ ਪਰਸੋਂ ਉਹਨਾਂ ਦੇ ਜਿਹੜੇ ਮੀਡੀਆ ਡਵਾਈਜ਼ਰ ਸਾਹਿਬ ਨੇ ਪੰਨੂ ਸਾਹਿਬ ਉਹਨਾਂ ਨੇ ਉਪਦੇਸ਼ ਦਿੱਤੇ ਕੱਲ ਵਿੱਤ ਮੰਤਰੀ ਸਾਹਿਬ ਨੇ ਅੱਜ ਮੁੱਖ ਮੰਤਰੀ ਸਾਹਿਬ ਨੇ ਇਹ ਕੋਈ ਚੰਗੀਆਂ ਰਵਾਇਤਾਂ ਨਹੀਂ ਸਾਡੇ ਸੂਬੇ ਵਾਸਤੇ ਇਹੋ ਜਿਹੇ ਕੰਮਾਂ ਤੋਂ ਉਹਨਾਂ ਨੂੰ ਗਰੇਜ ਕਰਦੇ ਚੈਲੰਜ ਕਰਨ ਦੀ ਗੱਲ ਕਰ ਰਹੇ ਨੇ ਕਿ ਅਸੀਂ ਚੈਲੰਜ ਕਰਾਂਗੇ ਇਸ ਨੂੰ ਜਵਾਨ ਤੋਂ ਨਹੀਂ ਪਹਿਲਾਂ ਵੀ ਕਿੰਨੀ ਵਾਰੀ ਚੈਲੰਜ ਕੀਤੇ ਹੁਣ ਫੇਰ ਅਸੀਂ ਇਹਨਾਂ ਗੱਲਾਂ ਤੋਂ ਤਾਂ ਨਹੀਂ ਰੁਕਦੇ ਸੁਪਰੀਮ ਕੋਰਟ ਤੋਂ ਉੱਤੇ ਕਿਹੜੀ ਅਦਾਲਤ ਹੈ ਹੁਣ ਯੂਨਾਈਟਿਡ ਨੇਸ਼ਨ ਚ ਜਾਓਗੇ ਉੱਥੇ ਜਾਓਗੇ ਹੁਣ ਕਿੱਥੇ ਜਾਓਗੇ ਜਾਓ ਜੇ ਕੋਈ ਤੁਹਾਡੇ ਕੋਲੇ ਆਪਸ਼ਨ ਹੈਗੀ ਹੈ ਤੇ ਤੁਸੀਂ ਜਾਓ ਸਾਨੂੰ ਵਿੱਚ ਕੀ ਫਰਕ ਪੈਂਦਾ ਮੀਟਿੰਗਾਂ ਦੇ ਬਾਹਰ ਹੁਣ ਅਕਾਲੀ ਦਲ ਹੋਰ ਬਜੂਤੀ ਵਿੱਚ ਬਹੁਤ ਵੱਡੀ ਮਜ਼ਬੂਤੀ ਹੈ ਕਿਉਂਕਿ ਅਕਾਲੀ ਦਲ ਜਿਹੜਾ ਬੜੇ ਵੱਡੇ ਸੰਘਰਸ਼ ਤੇ ਵਿੱਚੋਂ ਤੇ ਬੜੀ ਵੱਡੀ ਵਿਚਾਰਧਾਰਾ ਵਾਲੀ ਪਾਰਟੀ ਹੈ ਬੜੇ ਜ਼ਬਰ ਜ਼ੁਲਮ ਜਿਹੜੇ ਆ ਵਕ ਵਕ ਲਹਿਰਾਂ ਦੇ ਵਿੱਚ ਸਾਡੇ ਬਜ਼ੁਰਗਾਂ ਨੇ ਸਹੇ ਆ ਇਸ ਕਰਕੇ ਸਾਡਾ ਅੱਜ ਵੀ ਹਰ ਲੀਡਰ ਹਰ ਵਰਕਰ ਆਪਣੇ ਬਜ਼ੁਰਗਾਂ ਦੀਆਂ ਕੁਰਬਾਨੀਆਂ ਤੇ ਨਾਜ਼ ਕਰਦਾ ਹੋਇਆ ਜ਼ਬਰ ਜ਼ੁਲਮ ਦਾ ਟੱਕਰਾ ਕਰਨ ਵਾਸਤੇ ਤਿਆਰ ਹੈ। ਔਰ ਮਜੀਠੀਆ ਸਾਹਿਬ ਦੇ ਵਿੱਚ ਵੀ ਉਹੀ ਖੂਨ ਹੈ। ਇਸ ਕਰਕੇ ਤਗੜੇ ਹੋ ਕੇ ਜਿਹੜਾ ਅੱਗੇ ਤੋਂ ਵੀ ਵੱਧ એનર્ਜੀ ਦੇ ਨਾਲ ਉਹ ਸਰਕਾਰ ਦੀਆਂ ਜਿਹੜੀਆਂ ਗਲਤ ਨੀਤੀਆਂ ਉਹਦਾ ਵਿਰੋਧ ਕਰਨਗੇ।